ਬੜੀ ਫੇਮਸ ਗੱਲ ਹੈ ਕਿ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਛੁੱਟੀਆਂ ਤੇ ਜਾ ਰਿਹਾ ਸੀ ਕਲੋਨਾ ਦੇ ਨੇੜੇ ਬ੍ਰਿਟਿਸ਼ ਕੋਲੰਬੀਆ 'ਚ। ਪਿੱਛੋਂ ਪੁਲਿਸ ਵਾਲਾ ਆਇਆ, ਉਹਨੇ ਲਾਈਟਾਂ ਦਿੱਤੀਆਂ। ਪੁਲਿਸ ਉੱਥੇ ਪਿੱਛੋਂ ਲਾਈਟਾਂ ਦੇ ਦਿੰਦੀ ਹੈ, ਮਤਲਬ ਸਾਈਡ ਤੇ ਲਾ ਲਓ। ਸਾਈਡ ਤੇ ਲਾ ਲਿਆ ਨੂੰ ਕਹਿੰਦੇ ਨੇ ਪੁੱਲ ਕਰ ਲਿਆ। ਪੁੱਲ ਕਰ ਲਈ ਪ੍ਰਧਾਨ ਮੰਤਰੀ ਦੀ ਗੱਡੀ। ਪਤਾ ਨਹੀਂ ਸੀਗਾ ਪੁਲਿਸ ਵਾਲੇ ਨੂੰ ਕੌਣ ਹੈ ਉਹ ਚ। ਆਇਆ ਗੱਡੀ ਦੇ ਕੋਲੇ, ਕਹਿੰਦਾ, "You are over speed, can I have your licence, please?" ਪ੍ਰਧਾਨ ਮੰਤਰੀ ਨੇ ਲਾਇਸੈਂਸ ਦਿੱਤਾ, ਕਹਿੰਦਾ, ਦੇਖ ਲਾਇਸੈਂਸ ਤੇ ਨਾਮ ਪੜ੍ਹ, ਮੈਂ ਕੌਣ ਆ, ਮੈਂ ਪ੍ਰਾਈਮ ਮਿਨਿਸਟਰ ਹਾਂ। ਉਹ ਕਹਿੰਦਾ, ਜੀ ਕੀ ਬਾਤ ਹੈ। ਸੌ ਡਾਲਰ ਦਾ ਚਲਾਨ ਕੱਟ ਕੇ ਕਹਿੰਦਾ, ਜੀ ਤੁਹਾਡੇ ਸਾਹਮਣੇ ਡਿਊਟੀ ਕਰਕੇ ਬਹੁਤ ਵਧੀਆ ਲੱਗਿਆ, ਦੇਸ਼ ਨੂੰ ਤੁਹਾਡੀ ਹਜੇ ਲੋੜ ਹੈ, ਓਵਰ ਸਪੀਡ ਨਾ ਚਲਾਇਆ ਕਰੋ ਤੇ ਇੱਥੇ ਆਟੋਗ੍ਰਾਫ ਦੇ ਦਿਓ ਇੱਕ ਕਾਗਜ਼ ਤੇ। ਨਾਲੇ ਆਟੋਗ੍ਰਾਫ ਲੈ ਲਏ, ਨਾਲੇ ਚਲਾਨ ਕੱਟਤਾ। ਆ ਉਹਨਾਂ ਦਾ ਰੂਲ ਹੈ ਜੀ। ਇੱਕ ਆਪਣਾ ਹੀ ਬੰਦਾ ਪੰਜਾਬੀ ਸਰੀ ਦੇ ਵਿੱਚ ਜਾ ਰਿਹਾ ਸੀ ਤਾਂ ਰੈੱਡ ਲਾਈਟ 'ਚ, ਲਾਲ ਬੱਤੀ 'ਚੋਂ ਲੰਘ ਗਿਆ। ਅੱਗੇ ਪੁਲਿਸ ਵਾਲੇ ਨੇ ਰੋਕ ਲਿਆ। ਪੁਲਿਸ ਵਾਲਾ ਜਿਹੜਾ ਗੋਰਾ ਪੁਲਿਸ ਵਾਲਾ ਸੀ, ਉਹ ਉਹਦਾ ਗੁਆਂਢੀ ਸੀ ਘਰ ਦਾ। ਬੱਚੇ ਆਪਸ 'ਚ ਇਕੱਠੇ ਖੇਡਦੇ ਸੀ, ਆਪਸ 'ਚ ਜਿਵੇਂ ਆਪਣੀ ਗੁਆਂਢੀਆਂ ਨਾਲ ਹੁੰਦੀ ਹੈ ਭਾਈਚਾਰਕ ਸਾਂਝ ਸੀ। ਤਾਂ ਉਹਨੇ ਰੋਕ ਲਿਆ। ਉਹ ਕਹਿੰਦਾ, "Mister Singh, red light jump ਕੀਤੀ ਹੈ।" ਉਹ ਆਪਣੇ ਵਾਲਾ ਜਿਹੜਾ ਆਪਣਾ ਆਪਣੇ ਕਲਚਰ 'ਚ, ਆਪਣੇ ਖੂਨ 'ਚ ਨਹੀਂ ਆਇਆ ਹੋਇਆ ਜਮਾਂਦਰੂ ਤਰਲੇ ਵੀ ਛੱਡ ਯਾਰ, ਰਹਿਣ ਦੇ, ਫਿਰ ਕੀ ਹੁੰਦਾ। ਉਹ ਕਹਿੰਦਾ, ਛੱਡ, ਰਹਿਣ ਦੇ ਯਾਰ, ਆਪਾਂ ਗੁਆਂਢੀ ਆ, ਮੈਂ ਤੇਰੇ ਬੱਚਿਆਂ ਨੂੰ ਜਾਣਦਾ, ਤੇਰੇ ਬੱਚੇ ਮੈਨੂੰ, ਮੇਰੇ ਬੱਚਿਆਂ ਨੂੰ ਜਾਣਦੇ ਨੇ, ਰਹਿਣ ਦੇ। ਉਹ ਗੋਰਾ ਪਤਾ ਕੀ ਕਹਿੰਦਾ? ਕਹਿੰਦਾ, ਮਿਸਟਰ ਸਿੰਘ, ਜੇ ਕੋਈ ਹੋਰ ਹੁੰਦਾ ਤੇਰੀ ਥਾਂ ਤੇ ਤਾਂ ਮੈਂ ਸੌ ਡਾਲਰ ਦਾ ਚਲਾਨ ਕਰਨਾ ਸੀ, ਪਰ ਕਿਉਂਕਿ ਮੈਂ ਤੇਰੇ ਬੱਚਿਆਂ ਨੂੰ ਜਾਣਦਾ, ਤੇਰੇ ਪਰਿਵਾਰ ਨੂੰ ਜਾਣਦਾ, ਦੋ ਸੌ ਡਾਲਰ ਦਾ ਕਰੂੰਗਾ, ਕਿਉਂਕਿ ਤੇਰੇ ਬੱਚੇ ਛੋਟੇ ਨੇ। ਜੇ ਅੱਜ ਮੈਂ ਤੈਨੂੰ ਛੱਡਤਾ, ਕੱਲ ਨੂੰ ਤੂੰ ਇਸੇ ਆਦਤ ਅਨੁਸਾਰ ਕਿਸੇ ਹੋਰ ਰੈੱਡ ਲਾਈਟ ਨੂੰ ਜੰਪ ਕਰ ਗਿਆ ਤੇ ਉਧਰੋਂ ਕੋਈ ਨਾ ਕੋਈ ਹਾਦਸਾ ਹੋ ਗਿਆ, ਫਿਰ ਤੇਰੀ ਮੌਤ ਹੋ ਗਈ, ਤਾਂ ਤੇਰੀ ਮੌਤ ਦਾ ਜ਼ਿੰਮੇਵਾਰ ਮੈਂ ਹੋਊਂਗਾ ਕਿ ਮੈਂ ਉਹਦੇ ਚਲਾਨ ਕਿਉਂ ਨਹੀਂ ਕੱਟਿਆ। ਮੈਂ ਤੇਰੇ ਬੱਚਿਆਂ ਨੂੰ ਪਿਆਰ ਕਰਦਾ, ਇਸ ਕਰਕੇ ਅੱਜ ਦੋ ਸੌ ਡਾਲਰ ਦਾ ਚਲਾਨ ਹੋਊਗਾ। ਬਿਲਕੁਲ ਆਪਣੇ ਪਾਸੇ ਨੂੰ ਉਲਟਾ ਹੈ। ਸੋ ਇਹ ਕਿੰਨੀਆਂ ਅਣਹੋਈਆਂ ਮੌਤਾਂ ਹੋਈਆਂ ਨੇ। ਭਾਰਤ ਦੇ ਸਾਬਕਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ ਸੜਕ ਹਾਦਸੇ 'ਚ ਮਾਰੇ ਗਏ। ਰਾਜੇਸ਼ ਪਾਇਲਟ, ਕਾਂਗਰਸ ਦਾ ਵੱਡਾ ਲੀਡਰ, ਸੜਕ ਹਾਦਸੇ 'ਚ ਮਾਰੇ ਗਏ। ਜਸਪਾਲ ਭੱਟੀ, ਬਹੁਤ ਵੱਡੇ ਕਲਾਕਾਰ, ਸੜਕ ਹਾਦਸੇ 'ਚ ਮਾਰੇ ਗਏ।
ਕਿੰਨੀਆਂ ਹੀ ਉਦਾਹਰਨਾਂ ਮਿਲਦੀਆਂ, ਕਿੰਨੇ ਸਿੰਗਰ, ਕਿਉਂਕਿ ਐਕਸੀਡੈਂਟ ਨਹੀਂ ਦੇਖਦਾ ਕਿ ਗੱਡੀ 'ਚ ਕੌਣ ਬੈਠਾ ਹੈ। ਆਪਾਂ ਹਰ ਗੱਲ ਕਿਸਮਤ ਤੇ ਵੀ ਨਹੀਂ ਛੱਡ ਸਕਦੇ, ਕਿਤੇ ਨਾ ਕਿਤੇ ਹਿਊਮਨ ਐਰਰ ਹੁੰਦੀ ਹੈ। ਸੋ ਮਨੁੱਖੀ ਗਲਤੀਆਂ ਨੂੰ ਘਟਾਉਣਾ ਹੈ। ਦੂਜਾ, ਜਿਹੜੀ ਪੰਜਾਬ ਪੁਲਿਸ ਹੈ, ਨਾਰਮਲ ਪੁਲਿਸ ਹੈ, ਉਹਨਾਂ ਕੋਲ ਇੰਨਾ ਜ਼ਿਆਦਾ ਬਰਡਨ ਹੈ, ਇੰਨਾ ਜ਼ਿਆਦਾ ਕੰਮ ਦਾ ਬੋਝ ਹੈ। ਸੱਸ ਨੂੰਹ ਦੇ ਝਗੜੇ ਤੋਂ ਲੈ ਕੇ ਜ਼ਮੀਨਾਂ ਦੇ ਝਗੜੇ, ਚੋਰੀਆਂ ਦੇ, ਠੱਗੀਆਂ ਦੇ, ਗੈਂਗਸਟਰਾਂ ਦੇ, ਨਹਿਰ ਦੇ ਵਿੱਚ ਲਾਸ਼ ਜਾਂਦੀ ਆ ਉਹ ਵੀ ਕੱਢਣੀ ਹੈ, ਸੜਕ ਤੇ ਐਕਸੀਡੈਂਟ ਹੈਗਾ ਉੱਥੇ ਵੀ ਜਾਣਾ ਹੈ। ਤਾਂ ਅਸੀਂ ਇਹ ਵੀ ਸੋਚ ਨਾਲ ਰੱਖੀ ਕਿ ਆਹ ਜਿਹੜੀ ਨਾਰਮਲ ਪੁਲਿਸ ਹੈ ਉਹਦਾ ਥੋੜਾ ਜਿਹਾ ਬਰਡਨ ਘਟ ਜਾਊਗਾ, ਉਹ ਜ਼ਿਆਦਾ ਟਾਈਮ ਦੇ ਸਕਣਗੇ ਦੂਜੇ ਕਿਸੇ ਹੋਰ ਜਿਹੜੇ ਕੰਮ ਨੇ ਉਹਨਾਂ ਦੇ। ਕਿਉਂਕਿ ਜਦੋਂ ਐਸਐਸਐਫ ਆਪਣੀ ਅਲੱਗ ਕੰਮ ਕਰਨ ਲੱਗ ਗਈ, ਇਸੇ ਕਰਕੇ ਤਾਂ ਨਾ ਅਸੀਂ ਹਾਈਵੇ ਪੈਟਰੋਲ ਨਹੀਂ ਰੱਖਿਆ, ਇਕੱਲੇ ਹਾਈਵੇ ਤੇ ਨਹੀਂ ਹੋਊਗੀ, ਸੜਕ ਸੁਰੱਖਿਆ ਹਰੇਕ ਸੜਕ ਤੇ ਹੋਊਗੀ। ਹਰ ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਉਹਨੂੰ ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ, ਕਿਉਂਕਿ ਗੱਡੀਆਂ ਇੰਨੀਆਂ ਤਕੜੀਆਂ ਨੇ। ਇਹ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ, ਟੋਇਟਾ ਹੀਲਿਕਸ। ਅਸੀਂ ਕਿਹਾ ਹੁਣ ਬਣਾਉਣੀ ਤਾਂ ਹੈਗੀ ਹੈ ਇੱਕੋ ਹੀ, ਤੇ ਫਿਰ ਹੁਣ ਵੱਡੀਆਂ ਹੀ ਗੱਡੀਆਂ ਲਈਏ, ਬਾਰ-ਬਾਰ ਨਹੀਂ ਬਦਲੀਆਂ ਜਾਂਦੀਆਂ ਹੁੰਦੀਆਂ ਜਿਹੜੀਆਂ ਗੱਡੀਆਂ ਨੇ। ਸੋ ਨਾਮਵਰ ਕੰਪਨੀ ਹੈ, ਉਹਨਾਂ ਤੋਂ ਗੱਡੀਆਂ ਲਈਆਂ ਨੇ, ਕੰਪਿਊਟਰ ਫਿੱਟ ਹੈ ਸਾਰੇ, ਸਾਰੇ ਪ੍ਰਾਈਵੇਟ ਇੰਪੈਨਲ ਜਿਹੜੇ ਹਸਪਤਾਲ ਨੇ, ਟਰੋਮਾ ਸੈਂਟਰ ਨੇ, ਉਹਨਾਂ ਨਾਲ ਅਟੈਚ ਹੈ ਹਰ ਗੱਡੀ। ਜੇ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਗਿਆ, ਬੰਦੇ ਜ਼ਖਮੀ ਹੋ ਗਏ, ਹੋ ਸਕਦਾ ਉਹਨਾਂ ਨੂੰ ਕੱਢ ਕੇ ਪਿੱਛੇ ਹੀ ਲੈ ਕੇ ਜਾਣਾ ਪਵੇ ਵਾਪਸ ਦੋ ਕਿਲੋਮੀਟਰ, ਕਿ ਪਿਛਲਾ ਹਸਪਤਾਲ ਜਿਹੜਾ ਉਹ ਅਗਲੇ ਹਸਪਤਾਲ ਨਾਲੋਂ ਨੇੜੇ ਹੈ। ਉਹੀ ਜਿਹੜਾ ਕਰੂਸ਼ੀਅਲ ਟਾਈਮ ਹੈ, ਪੰਜ, ਸੱਤ, ਦਸ, ਪੰਦਰਾਂ ਮਿੰਟ, ਜਾਨ ਬਚ ਸਕਦੀ ਹੈ ਕਿਸੇ ਨਾ ਕਿਸੇ ਦੀ। ਸੋ ਸਾਡਾ ਮਕਸਦ ਇੱਕ ਫਰਵਰੀ ਤੋਂ, ਕਿਉਂਕਿ ਹੁਣ ਅੱਜ ਤੋਂ ਤੁਸੀਂ ਸੜਕਾਂ ਤੇ ਚਲੇ ਜਾਓਗੇ, ਇੱਕ ਫਰਵਰੀ ਤੋਂ ਅਸੀਂ ਤੁਹਾਨੂੰ ਇਸ ਵਾਰ ਉਨੱਤੀ ਫਰਵਰੀ ਹੈ, ਲੀਪ ਦਾ ਸਾਲ ਹੈ, ਉਨੱਤੀ ਫਰਵਰੀ ਤੱਕ ਦਾ ਡਾਟਾ ਦੇਵਾਂਗੇ। ਪਿਛਲੇ ਸਾਲ ਇਸੇ ਫਰਵਰੀ ਮਹੀਨੇ 'ਚ ਕਿੰਨੀਆਂ ਐਕਸੀਡੈਂਟ ਹੋਏ ਸੀ, ਕਿੰਨੀਆਂ ਮੌਤਾਂ ਹੋਈਆਂ ਸੀ, ਇਸ ਵਾਰ ਐਸਐਸਐਫ ਕਰਕੇ ਕਿੰਨੀਆਂ ਮੌਤਾਂ ਘਟ ਗਈਆਂ, ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ। ਜੇ ਪੰਜਾਹ ਪਰਸੈਂਟ ਵੀ ਘਟਾ ਲਿਆ, ਤਿੰਨ ਹਜ਼ਾਰ ਬੰਦੇ ਦੀ ਜਾਨ ਬਚ ਜੂਗੀ ਜੀ, ਤਿੰਨ ਹਜ਼ਾਰ ਬੰਦੇ ਦੀ। ਇਹ ਛੋਟੀ ਮੋਟੀ ਗੱਲ ਨਹੀਂ ਹੁੰਦੀ। ਆਮ ਤੌਰ ਤੇ ਸਰਕਾਰਾਂ ਇਹੋ ਜਿਹੇ ਕੰਮਾਂ ਵਾਸਤੇ ਸੋਚਦੀਆਂ ਨਹੀਂ ਹੁੰਦੀਆਂ, ਕੱਲੀਆਂ ਵੋਟਾਂ ਤੱਕ ਮਤਲਬ ਰੱਖਦੇ ਨੇ। ਸਰਕਾਰ ਦਾ ਫਰਜ਼ ਹੁੰਦਾ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਕਰੇ, ਕਿਉਂਕਿ ਸੜਕਾਂ ਪੰਜਾਬ ਦੇ ਵਿੱਚ ਹਾਈਵੇ ਵੱਡੇ ਨੇ, ਹੁਣ ਵੱਧ ਰਹੇ ਨੇ ਹੋਰ, ਗੱਡੀਆਂ ਪੰਜਾਬੀਆਂ ਕੋਲੇ ਬਹੁਤ ਵੱਡੀਆਂ ਨੇ, ਮਹਿੰਗੀਆਂ ਗੱਡੀਆਂ ਰੱਖਣ ਦੇ ਸ਼ੌਕੀਨ ਆ, ਸਪੀਡ ਦੇ ਵੀ ਸ਼ੌਕੀਨ। ਸੋ ਉਹਦੇ 'ਚ ਫਿਰ ਕਿਤੇ ਨਾ ਕਿਤੇ ਘਰ ਪੱਟੇ ਜਾਂਦੇ ਨੇ, ਤੁਸੀਂ ਦੇਖ ਲਓ, ਤੁਸੀਂ ਵੀ ਬਹੁਤ ਵਾਰੀ ਗਏ ਹੋਵੋਗੇ, ਜਿਹੜੀ ਦੁਨੀਆ ਕੈਮਰਿਆਂ ਦੇ ਥਰੂ, ਪ੍ਰੈਸ ਦੇ ਥਰੂ ਮੈਨੂੰ ਸੁਣ ਰਹੀ ਹੈ, ਉਹਨਾਂ ਦਾ ਵੀ ਤਜਰਬਾ ਹੋਇਆ ਹੀ ਹੋਣਾ। ਚੰਗੇ ਭਲੇ ਜਾਂਦੇ ਹੁੰਦੇ ਆ, ਜੀਰਕਪੁਰ ਜਾ ਕੇ ਜਾਂ ਖਰੜ ਕੋਲੇ ਜਾ ਕੇ ਡਰਾਈਵਰ ਦੇ ਹੱਥ ਕੰਬਣ ਲੱਗ ਜਾਂਦੇ ਨੇ ਵੀ ਅੱਗੇ ਚੰਡੀਗੜ੍ਹ ਆ ਗਿਆ, ਵੀ ਕੋਈ ਨਾ ਕੋਈ ਗਲਤੀ ਮੈਥੋਂ ਹੋਊਗੀ ਹੁਣ। ਉਹ ਇਸੇ ਚੱਕਰ 'ਚ ਕਰ ਵੀ ਲੈਂਦਾ ਉਹ। ਕਈ ਤਾਂ ਡਰਾਈਵਰ ਇਦਾਂ ਦੇ ਨੇ, ਕਹਿੰਦੇ ਮੁਹਾਲੀ ਛੱਡ ਕੇ ਜਾਵਾਂਗੇ ਜੀ, ਉਦੋਂ ਅੱਗੇ ਤੁਸੀਂ ਆਪਦਾ ਹੋਰ ਕਰ ਲਿਓ, ਸਾਥੋਂ ਚੰਡੀਗੜ੍ਹ 'ਚ ਨਹੀਂ ਵੜਿਆ ਜਾਂਦਾ। ਕੋਈ ਚੰਡੀਗੜ੍ਹ ਪੁਲਿਸ ਕੋਈ ਇਹ ਨਹੀਂ ਹੈਗਾ ਕੋਈ ਮਾਰਦੀ ਕੁੱਟਦੀ ਜਾਂ ਕੋਈ ਕੋਈ ਬਹੁਤਾ ਜ਼ਿਆਦਾ, ਉਹ ਸਿਰਫ ਇਹ ਹੈ ਕਿ ਡਿਸਪਲਿਨ ਨਾਲ ਗੱਡੀ ਚਲਾਉਣ ਵਾਲੇ ਨੂੰ ਜਿਹੜਾ ਉਹ ਐਪਰੀਸ਼ੀਏਟ ਕਰਦੇ ਆ। ਜਿਹੜਾ ਕੋਈ ਥੋੜੀ ਬਹੁਤ ਵੀ ਕੋਈ ਨਾ ਕੋਈ ਸੜਕ ਸੁਰੱਖਿਆ ਨਿਯਮਾਂ ਦੀ ਉਲੰਘਣਾ ਕਰਦਾ, ਉਹਨੂੰ ਛੱਡਦੇ ਨਹੀਂ, ਉਹ ਉਹਦਾ ਚਲਾਨ ਕਰਦੇ ਆ। ਸੋ ਇਹ ਇਹ ਸੋਚ ਲੈ ਕੇ ਅਸੀਂ ਐਸਐਸਐਫ ਬਣਾਈ ਹੈ ਔਰ ਐਸਐਸਐਫ ਦਾ ਟ੍ਰੇਨਿੰਗ ਹੋ ਗਈ, ਕਪੂਰਥਲੇ ਟ੍ਰੇਨਿੰਗ ਹੋਈ ਹੈ, ਗੱਡੀਆਂ ਪਹੁੰਚ ਗਈਆਂ। ਇੱਕ ਹਰ ਤੀਹ ਕਿਲੋਮੀਟਰ ਬਾਅਦ ਇੰਟਰਸੈਪਟਰ ਵੀ ਗੱਡੀ ਵੀ ਖੜੀ ਹੋਇਆ ਕਰੂਗੀ, ਉਹ ਸਾਰਾ ਕੁਝ ਦੱਸੂਗੀ ਵੀ ਕੌਣ ਕਿੰਨੀ ਸਪੀਡ ਤੇ ਜਾ ਰਿਹਾ ਹੈ। ਸੋ ਮੈਂ ਕੋਈ ਡਰਾਉਂਦਾ ਨਹੀਂ ਪੰਜਾਬੀਆਂ ਨੂੰ, ਪਰ ਮੈਂ ਸਲਾਹ ਦਿੰਨਾ ਕਿ ਅੱਜ ਤੋਂ ਬਾਅਦ ਸੜਕਾਂ ਤੇ ਕੋਈ ਸਟੰਟ ਜਾਂ ਸੜਕਾਂ ਤੇ ਮੌਤ ਨਾਲ ਖੇਡਣ ਦੀ ਕੋਸ਼ਿਸ਼ ਨਾ ਕਰਿਓ। ਬਹੁਤ ਪਰਿਵਾਰਾਂ ਦਾ ਬੁਰਾ ਹਾਲ ਹੋ ਜਾਂਦਾ। ਮੈਂ ਬਹੁਤ ਸਾਰੇ ਬਹੁਤ ਸਾਰੇ ਮੈਂ ਦੋਸਤਾਂ ਮਿੱਤਰ, ਮੇਰੇ ਵੀ ਦੋਸਤ ਮਿੱਤਰ ਇਦਾਂ ਦੇ ਨੇ ਜਿਹੜੇ ਐਕਸੀਡੈਂਟ ਦਾ ਸ਼ਿਕਾਰ ਹੋਏ ਨੇ, ਘਰ ਬਰਬਾਦ ਹੋ ਜਾਂਦੇ ਨੇ ਜੀ ਬਾਅਦ ਚ। ਠੀਕ ਹੈ, ਰਿਸ਼ਤੇਦਾਰ ਦੋਸਤ ਮਿੱਤਰ ਆ ਜਾਂਦੇ ਨੇ, ਭੋਗ ਤੱਕ ਆ ਜਾਂਦੇ ਨੇ, ਬਾਅਦ ਚ ਆ ਜਾਂਦੇ ਨੇ, ਮੁੜ ਕੇ ਝੱਲਣਾ ਤਾਂ ਪਰਿਵਾਰ ਨੂੰ ਹੀ ਪੈਂਦਾ। ਸੋ ਇਹ ਇਹਦਾ ਨਾਂ ਹੀ ਬੁਰਾ ਐਕਸੀਡੈਂਟ ਦਾ। ਸੋ ਆਪਾਂ ਹੁਣ ਪੰਜਾਬ 'ਚ, ਪੰਜਾਬ ਜਿਹੜਾ ਦੇਸ਼ 'ਚ ਮੌਤਾਂ ਦੇ ਵਿੱਚ ਪਹਿਲੇ ਨੰਬਰ ਤੇ ਹੈ, ਆਪਾਂ ਇਹਨਾਂ ਕੰਮਾਂ 'ਚ ਪਹਿਲੇ ਨੰਬਰ ਤੇ ਨਹੀਂ ਆਉਣਾ। ਆਪਾਂ ਪੰਜਾਬ ਨੂੰ ਸਭ ਤੋਂ ਸੇਫੈਸਟ ਸਟੇਟ ਬਣਾਉਣਾ ਹੈ, ਸਭ ਤੋਂ ਸੁਰੱਖਿਅਤ ਸਟੇਟ ਸੜਕਾਂ ਦੇ ਮਾਮਲੇ 'ਚ। ਦੁਨੀਆ ਆਉਂਦੀ ਹੈ, ਆਹ ਸੜਕ ਤੋਂ ਤਾਂ ਲੱਖਾਂ ਬੰਦੇ ਲੰਘਦੇ, ਇੱਕ ਲੱਖ ਬੰਦਾ ਤਾਂ ਕੱਲ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਜਾਂਦਾ, ਜਲਿਆਂਵਾਲਾ ਬਾਗ ਦੇਖਣ ਜਾਂਦਾ, ਦੁਰਗਿਆਣਾ ਮੰਦਿਰ ਮੱਥਾ ਟੇਕਣ ਜਾਂਦੇ ਆ, ਬਾਗਾ ਬਾਰਡਰ ਦੇਖਣ ਜਾਂਦੇ ਆ, ਕੱਲਾ ਇੱਕ ਲੱਖ ਪਰ ਡੇ ਇੱਥੋਂ ਦੀ ਲੰਘਦੇ ਹੋ। ਸੋ ਉਹਨਾਂ ਨੂੰ ਵੀ ਪਤਾ ਲੱਗੇ ਕਿ ਹਾਂ ਬਈ ਪੰਜਾਬ 'ਚ ਆਏ ਆ, ਬਈ ਇੱਥੇ ਸਾਡੀ ਜਾਨ ਦੀ ਕੀਮਤ ਹੈ, ਇੱਥੇ ਸਾਡੀ ਜਾਨ ਦੀ ਅਹਿਮੀਅਤ ਮੰਨੀ ਜਾ ਰਹੀ ਹੈ ਸਰਕਾਰ ਦੁਆਰਾ। ਔਰ ਜਿੰਨੇ ਵੀ ਜਵਾਨ ਮੁੰਡੇ ਕੁੜੀਆਂ ਟ੍ਰੇਨਿੰਗ ਦਿੱਤੀ ਹੈ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾਇਓ। ਕੈਮਰਾ ਤੁਹਾਡੇ ਬਾਡੀ ਤੇ ਵੀ ਲੱਗਿਆ ਹੋਊਗਾ, ਇੱਥੇ ਗੱਡੀ ਦੇ ਵੀ ਬੋਨਟ ਤੇ ਕੈਮਰਾ ਹੈ ਤੇ ਪਿੱਛੇ ਕੈਮਰਾ ਹੈ। ਚਲਾਨ ਜਿੰਨੇ ਵੀ ਕੱਟਣੇ ਨੇ ਕੈਮਰੇ ਦੇ ਸਾਹਮਣੇ ਕੱਟਣੇ ਪੈਣਗੇ। ਕੈਮਰੇ ਦੇ ਸਾਹਮਣੇ ਚਲਾਨ ਕੱਟਿਓ, ਉਹ ਚ ਅਗਲਾ ਵੀ ਨਹੀਂ ਬੋਲ ਸਕਦਾ ਕੁਝ, ਮੂਹਰਲਾ ਵੀ, ਹਾਂ ਭਾਈ ਵੀਡੀਓ ਰਿਕਾਰਡਿੰਗ ਹੋਈ ਸੀ, ਤੇ ਤੁਹਾਡਾ ਵੀ ਬਚਾਅ ਹੋ ਜੂ। ਜੇ ਕੈਮਰੇ ਤੋਂ ਬਿਨਾਂ ਇਧਰ ਉਧਰ ਹੋ ਕੇ ਚਲਾਨ ਕੱਟਿਆ, ਫਿਰ ਉਹਨੂੰ ਅਸੀਂ ਕਰਪਸ਼ਨ ਮੰਨਾਂਗੇ ਕਿ ਕੋਈ ਨਾ ਕੋਈ ਜੁਗਾੜ ਸੈੱਟ ਕੀਤਾ ਤੁਸੀਂ। ਔਰ ਨਾਲ ਇਹ ਫਰਜ਼ ਕਰ ਲਓ ਕੋਈ ਡਰਿੰਕ ਡਰਾਈਵ ਵਾਲਾ ਕੇਸ ਆ ਗਿਆ, ਜੇ ਤਾਂ ਹੋਰ ਡਰਾਈਵਰ ਹੈਗਾ ਉਹਦੇ ਨਾਲ ਤਾਂ ਠੀਕ ਹੈ, ਨਹੀਂ ਤਾਂ ਗੱਡੀ ਨਹੀਂ ਚੱਲ ਸਕੂਗੀ ਅੱਗੇ। ਫਿਰ ਜੇ ਉਹਨੇ ਜਾਣਾ, ਕੋਈ ਹੋਰ ਗੱਡੀ ਮੰਗਾ ਲੇ ਜਾਂ ਗੱਡੀ ਸਾਡਾ ਵੀ ਡਰਾਈਵਰ ਦੇ ਸਕਦੇ ਹਾਂ ਅਸੀਂ ਉਹਨੂੰ ਪੰਜਾਬ ਐਸਐਸਐਫ ਦਾ, ਪਰ ਉਹਦੇ ਪੈਸੇ ਲੱਗਣਗੇ। ਘਰੇ ਛੱਡ ਆਵਾਂਗੇ, ਘਰੇ ਛੱਡ ਆਵਾਂਗੇ, ਨਾਲ ਜਦੋਂ ਘਰੇ ਛੱਡ ਕੇ ਆਵਾਂਗੇ ਥੋੜਾ ਉਲਾਂਭਾ ਵੀ ਦੇ ਕੇ ਆਵਾਂਗੇ, ਭਾਈ ਇਹ ਤੇ ਕੰਟਰੋਲ ਰੱਖਿਆ ਕਰੋ। ਇਹ ਨਹੀਂ ਹੈਗਾ ਕਿ ਅਸੀਂ ਉਹਦਾ ਚਲਾਨ ਕੱਟ ਕੇ ਉਹਨੂੰ ਕਹਿ ਦਈਏ ਹੁਣ ਤੂੰ ਜਾ। ਉਹਦੀ ਤਾਂ ਹਾਲਤ ਇਹੋ ਜਿਹੀ ਹੈ ਨਾ, ਚਲਾਨ ਕੱਟਣ ਦਾ ਕੀ ਫਾਇਦਾ? ਚਲਾਨ ਦਾ ਮਤਲਬ ਇਹ ਹੋਇਆ ਥੋੜੀ ਹੁੰਦਾ ਕਿ ਗੱਡੀ ਠੀਕ ਹੋ ਗਈ ਉਹਦੀ ਜਾਂ ਉਹ ਠੀਕ ਚਲਾਉਣ ਲੱਗ ਜਾਊਗਾ। ਸੋ ਗੱਡੀ ਇੰਪਾਊਂਡ ਹੋਊਗੀ ਉੱਥੇ ਹੀ, ਗੱਡੀ ਇੰਪਾਊਂਡ ਹੋਊਗੀ। ਨਾਲ ਨਾਲ ਅੱਗੇ ਹੁਣ ਚਲਾਨਾਂ ਤੇ ਵੀ ਆਪਾਂ ਕਰਨਾ ਹੈ, ਡਰਾਈਵਿੰਗ ਲਾਇਸੈਂਸ ਦੇ ਵੀ ਨੰਬਰ ਪੁਆਇੰਟ ਬਣਾਇਆ ਕਰਾਂਗੇ ਤਾਂ ਕਿ ਪਤਾ ਹੋਵੇ ਸਾਰਿਆਂ ਨੂੰ ਕਿ ਕੱਲ ਫਰੀਦਕੋਟ ਫੜਿਆ ਗਿਆ ਸੀ, ਕੰਪਿਊਟਰ 'ਚ ਆ ਜਾਏ ਇੱਕ ਮਿੰਟ 'ਚ ਹੀ, ਉਦੋਂ ਵੀ ਇਹ ਜੁਰਮਾਨਾ ਹੋਇਆ ਸੀ। ਪਰਸੋਂ ਇਹ ਉਧਰ ਬਠਿੰਡੇ ਕੰਨੀ ਫੜਿਆ ਗਿਆ ਸੀ, ਹਟਦਾ ਨਹੀਂ, ਇਹਦਾ ਮਤਲਬ ਇਹ ਹੈਬਚੁਅਲ ਹੈ, ਉਹਦਾ ਇੱਕ ਨੰਬਰ ਕੱਟ ਲਓ। ਫਰਜ਼ ਕਰ ਲਓ ਪੰਜ ਨੰਬਰ ਹੋਣ, ਕੈਨੇਡਾ ਅਮਰੀਕਾ 'ਚ ਇਦਾਂ ਹੀ ਹੈ, ਪੁਆਇੰਟ ਨੇ। ਜੇ ਸਾਢੇ ਕੁ ਤਿੰਨ ਨੰਬਰ ਕੱਟੇ ਗਏ ਤਾਂ ਉਸ ਤੋਂ ਬਾਅਦ ਤੁਹਾਨੂੰ ਕਹਿੰਦੇ ਨੇ ਕਿ ਹੁਣ ਦੁਬਾਰਾ ਲਾਇਸੈਂਸ ਲੈ, ਹੁਣ ਟ੍ਰੇਨਿੰਗ ਹੋਊਗੀ ਤੇਰੀ ਦੁਬਾਰਾ। ਹੋਰ ਦੇਖੋ ਕਿਸ ਤਰ੍ਹਾਂ ਉਹਨਾਂ ਨੇ ਡਰਾਈਵਿੰਗ ਨੂੰ ਨੌਕਰੀ ਨਾਲ ਜੋੜਿਆ ਹੋਇਆ ਹੈ। ਬੰਦਾ ਗਿਆ, ਆਪਣੇ ਬੰਦਾ ਸੀਗਾ ਨੌਕਰੀ ਲੈਣ, ਸਭ ਕੁਝ ਠੀਕ ਸੀ, ਸਾਰੀਆਂ ਸ਼ਰਤਾਂ ਪੂਰੀਆਂ ਕਰਦਾ ਸੀ ਨੌਕਰੀ। ਉਹ ਕਹਿੰਦੇ ਜੀ okay, everything is okay, only last thing, can I have your licence please? Licence ਲਿਆ, ਨੌਕਰੀ ਮਿਲਣ ਲੱਗੀ ਹੈ, ਬਸ ਕੱਲਾ ਲਾਇਸੈਂਸ ਦੇਖਣਾ। ਲਾਇਸੈਂਸ ਨੂੰ ਸਵਾਈਪ ਕੀਤਾ, ਓ ਮਾਈ ਗॉड, ਕਹਿੰਦੇ you are not a good driver, ਤੇਰੇ ਤਾਂ ਲਾਇਸੈਂਸ ਚੋਂ ਨੰਬਰ ਬਹੁਤ ਕੱਟੇ ਹੋਏ ਨੇ, ਤੈਨੂੰ ਚਲਾਨ ਬਹੁਤ ਹੋਏ ਹੋਏ ਨੇ, ਸੋ ਸੌਰੀ, ਇਹ ਨੌਕਰੀ ਤੁਹਾਨੂੰ ਮਿਲ ਨਹੀਂ ਸਕਦੀ। ਉਹ ਕੀ ਉਹ ਕੀ ਕਹਿੰਦੇ ਨੇ, ਉਹਨਾਂ ਨੇ ਸਾਈਕੋਲੋਜੀ ਜਿਹੜੀ ਸਾਈਕੋਲੋਜੀਕਲੀ ਕੀ ਪੜਿਆ ਹੋਇਆ, ਕਹਿੰਦੇ ਜਿਹੋ ਜਿਹਾ ਵਿਹਾਰ ਬੰਦੇ ਦਾ, ਜਿਹੋ ਜਿਹਾ ਵਤੀਰਾ ਬੰਦੇ ਦਾ ਗੱਡੀ ਚਲਾਉਣ ਦੌਰਾਨ ਹੁੰਦਾ, ਉਹੀ ਵਤੀਰਾ ਉਹਦਾ ਦਫ਼ਤਰ ਚ ਹੁੰਦਾ। ਜੇ ਗੱਡੀ 'ਚ ਕਾਹਲੀ ਕਰਦਾ, ਦਫ਼ਤਰ 'ਚ ਵੀ ਕਾਹਲੀ ਕਰੂ। ਜੇ ਗੱਡੀ 'ਚ ਗਲਤ, ਸੜਕ ਤੇ ਗਲਤ ਉਹ ਕਰਦਾ ਓਵਰਟੇਕ, ਇਹਦਾ ਮਤਲਬ ਦਫ਼ਤਰ 'ਚ ਵੀ ਕੋਈ ਨਾ ਕੋਈ ਪੰਗਾ ਪਾਊ ਉਹ।
ਕਿਉਂਕਿ ਉਹਦੇ ਸੁਭਾਅ 'ਚ ਕਾਹਲੀ ਹੈ ਜਾਂ ਗਲਤੀਆਂ ਨੇ। ਸੋ ਇਹਦਾ ਮਤਲਬ ਇਹ ਹੋ ਗਿਆ ਕਿ ਜੇ ਤੁਸੀਂ ਕਿਤੇ ਰੈੱਡ ਲਾਈਟ 'ਚੋਂ ਲੰਘਦੇ ਹੋ ਜਾਂ ਓਵਰ ਸਪੀਡ ਹੁੰਦੇ ਹੋ, ਚਲਾਨ ਕੱਟਿਆ ਜਾਂਦਾ, ਇਹਦਾ ਮਤਲਬ ਤੁਸੀਂ ਆਪਣੀ ਨੌਕਰੀ ਨੂੰ ਲੱਤ ਮਾਰ ਰਹੇ ਹੋ। ਦੇਖੋ ਕਿੱਥੇ ਤੱਕ ਉਹਨਾਂ ਨੇ ਇਹ ਚੀਜ਼ ਜੋੜ ਕੇ ਰੱਖੀ ਹੈ। ਤਾਂ ਹੀ ਹੁੰਦਾ ਫਿਰ ਚਾਲੀ ਚਾਲੀ ਲੱਖ ਚੱਕੀ ਫਿਰਦੇ ਆ, ਮਾਂ ਦੀਆਂ ਬਾਲੀਆਂ ਵੇਚ ਕੇ, ਪਿਓ ਦੇ ਜ਼ਮੀਨ ਵੇਚ ਕੇ, ਚਲੋ ਅਮਰੀਕਾ, ਚਲੋ ਕੈਨੇਡਾ, ਕਿਉਂਕਿ ਡਿਸਪਲਿਨ ਹੈ ਉਹਨਾਂ ਕੋਲੇ। ਹੋਰ ਕੀ ਹੈ? ਮੌਸਮ ਤਾਂ ਆਪਣੇ ਤੋਂ ਵਧੀਆ ਤਾਂ ਮੌਸਮ ਹੀ ਹੈ ਨਹੀਂ ਕਿਤੇ ਧਰਤੀ ਤੇ, ਆਪਣੇ ਤੋਂ ਵੱਧ ਉਪਜਾਊ ਧਰਤੀ ਹੈ ਨਹੀਂ ਕਿਤੇ, ਉੱਥੇ ਤਾਂ ਬਰਫ਼ ਪਈ ਰਹਿੰਦੀ ਹੈ ਛੇ ਛੇ ਮਹੀਨੇ। ਜਾਂਦੇ ਕਿਉਂ? ਡਿਸਪਲਿਨ ਹੈ। ਮੰਤਰੀ ਹੈ ਚਾਹੇ ਸੰਤਰੀ ਹੈ, ਇੱਕੋ ਜਿਹਾ ਚਲਾਨ ਹੈ। ਪ੍ਰਧਾਨ ਮੰਤਰੀ ਦਾ ਚਲਾਨ ਕੱਟਿਆ ਜਾ ਸਕਦਾ। ਇੱਥੇ ਪ੍ਰਧਾਨ ਮੰਤਰੀ ਗੱਲ ਛੱਡੋ, ਇੱਥੇ ਜਿਹੜਾ ਮੰਤਰੀ ਦੇ ਘਰੇ ਪੋਚਾ ਲਾਉਂਦਾ ਉਹ ਵੀ ਕਹਿੰਦਾ ਮੈਂ ਲਾਲ ਬੱਤੀ ਜਾਊਂ, ਮੈਨੂੰ ਕਿਵੇਂ ਹਟਾ ਲਓਗੇ, ਮੈਂ ਪੋਚੇ ਲਾਉਣਾ ਉੱਥੇ। ਸੋ ਇਹ ਕਲਚਰ, ਸਿਫਾਰਸ਼ ਕਲਚਰ, ਇਹ ਬੰਦ ਹੈ, ਇਹ ਹੁਣ ਬੰਦ ਹੈ ਬਸ। ਜਿੰਨਾ ਕੁ ਰਹਿ ਗਿਆ ਥੋੜਾ ਬਹੁਤ ਰਹਿ ਗਿਆ, ਉਹ ਵੀ ਬੰਦ ਹੋ ਜਾਊਗਾ। ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ ਹੋ ਰਹੀਆਂ ਨੇ। ਸਾਡੀਆਂ ਧੀਆਂ, ਮਾਈ ਭਾਗੋ ਵਾਲੀ ਜਿਹੜੀ ਕੱਲ ਝਾਕੀ ਸੀ ਉਹ 'ਚ ਵੀ ਮੈਂ ਗੱਲ ਕੀਤੀ ਸੀ, ਸਾਡੀਆਂ ਭੈਣਾਂ ਅਫਸਰ ਬਣ ਰਹੀਆਂ ਨੇ, ਜੱਜ ਬਣ ਰਹੀਆਂ ਨੇ, ਵਕੀਲ ਬਣ ਰਹੀਆਂ ਨੇ, ਪਟਵਾਰੀ ਬਣ ਰਹੀਆਂ ਨੇ, ਸਬ ਇੰਸਪੈਕਟਰ ਲੱਗੀਆਂ। ਇੱਥੇ ਹੀ ਫਾਰੂਕੀ ਸਾਹਿਬ ਹੋਰਾਂ ਨੇ ਪ੍ਰੋਗਰਾਮ ਕਰਾਇਆ ਸੀ, ਇੱਥੇ ਹੀ ਜਦੋਂ ਲੜਕੀਆਂ ਨੂੰ ਨਿਯੁਕਤੀ ਪੱਤਰ ਦਿੱਤੇ ਸੀ, ਕਿੰਨੀ ਖੁਸ਼ੀ ਤੇ ਕਿੰਨਾ ਨੱਚ ਰਹੇ ਸੀ ਬੱਚੇ। ਇਹ ਖੁਸ਼ੀਆਂ, ਹੱਸਣ ਖੇਡਣ ਮਨ ਕਾ ਚਾਓ, ਗੁਰਬਾਣੀ 'ਚ ਲਿਖਿਆ, ਇਹ ਖੁਸ਼ੀਆਂ ਲੈ ਕੇ ਆਉਣੀਆਂ ਨੇ। ਹਰ ਇੱਕ ਦੇ ਘਰੇ ਖੁਸ਼ੀਆਂ ਆਉਣੀਆਂ ਚਾਹੀਦੀਆਂ ਨੇ। ਦੀਵਾਲੀਆਂ, ਦੁਸਹਿਰੇ, ਲੋਹੜੀਆਂ, ਵਿਸਾਖੀਆਂ ਸਾਡੀਆਂ ਸਭ ਦੀਆਂ ਸਾਂਝੀਆਂ ਨੇ। ਪ੍ਰਮਾਤਮਾ ਕਰੇ ਖੁਸ਼ੀਆਂ ਦੇ ਦੀਵੇ, ਪ੍ਰਮਾਤਮਾ ਕਰੇ ਵਿੱਦਿਆ ਦਾ ਚਾਨਣ, ਪ੍ਰਮਾਤਮਾ ਕਰੇ ਤਰੱਕੀਆਂ ਦੇ ਦੀਵੇ ਹਰ ਘਰ 'ਚ ਬਲਣ। ਪੜ੍ਹੋ, ਪੜ੍ਹ ਕੇ ਨੰਬਰ ਲੈ ਲਓ, ਇਸ ਗੱਲੋਂ ਬੇਫਿਕਰ ਹੋ ਜਿਓ। ਜੇ ਸੱਤ ਸੌ ਚੋਂ ਤੁਹਾਡੇ ਛੇ ਸੌ ਅੱਸੀ ਆ ਗਏ, ਇਸ ਗੱਲੋਂ ਬੇਫਿਕਰ ਹੋ ਜਾਓ ਕਿ ਮੈਨੂੰ ਕੋਈ ਐਮਐਲਏ ਨਹੀਂ ਜਾਣਦਾ ਜਾਂ ਮੇਰੇ ਕੋਲ ਪੈਸੇ ਨਹੀਂ ਹੈਗੇ, ਛੇ ਸੌ ਅੱਸੀ ਵਾਲਾ ਰਹਿ ਜਾਊਗਾ ਤੇ ਛੇ ਸੌ ਚਾਲੀ ਵਾਲਾ ਨੌਕਰੀ ਲੈ ਜਾਊਗਾ। ਇਹ ਕੰਮ ਨਹੀਂ, ਸਰਕਾਰ ਤੁਹਾਡਾ ਆਪ ਕੁੰਡਾ ਖੜਕਾਊਗੀ, ਭਾਈ ਆ ਜਾ, ਤੇਰੀ ਨੌਕਰੀ, ਤੇਰੀ ਕੁਰਸੀ ਤੈਨੂੰ ਇੰਤਜ਼ਾਰ ਕਰ ਰਹੀ ਹੈ।